ਸਾਰਾ ਕੁਝ, ਸਾਰਾ ਕੁਝ ਉੱਥੇ।
ਨਹੀਂ, ਬਣਾਓ, ਬਣਾਓ ਵੀਡੀਓ, ਬਣਾਓ। ਆਪ ਸੈੱਟ ਆ।
ਨਹੀਂ ਸਰ, ਅਸੀਂ ਜਾਣ ਨਹੀਂ ਦੇਣਾ, ਐ ਨਹੀਂ ਜਾਣ ਦੇਣਾ।
ਉਹ ਪੁੱਤ ਕੋਈ ਨਹੀਂ।
ਨਹੀਂ ਸਰ।
ਨਹੀਂ ਸਰ।
ਅਸੀਂ ਨਹੀਂ ਜਾਣ ਦੇਣਾ।
ਉਹ ਅਸੀਂ ਥਾਣੇ ਆਏ ਆ, ਥਾਣੇ ਆਇਓ ਤੁਸੀਂ ਸਾਰੇ, ਆਇਓ, ਆਇਓ ਉੱਥੇ ਆਇਓ। ਇਹ ਮੁਲਾਜ਼ਮ ਹੈ।
ਮੁਲਾਜ਼ਮ ਬੰਦਾ ਉਹ ਸਕੂਟਰੀ ਭੰਨਤੀ ਉਹਦੀ ਸਾਰੀ। ਗੱਡੀ ਚਲਾ ਰਿਹਾ, ਠੀਕ ਆ, ਲੋਕਾਂ ਦੇ ਵਿੱਚ ਮਾਰ ਰਿਹਾ ਗੱਡੀ।
ਗੱਲ ਕਰੋ ਨਾ, ਗੱਲ ਕਰੋ, ਕਮਾਲ ਹੋ ਗਈ।
ਨਹੀਂ ਸਰ, ਮੁਲਾਜ਼ਮ ਬੰਦਾ ਯਾਰ।
ਉੱਥੇ ਆਇਓ।
ਮੇਰੀ ਸੁਣੋ ਗੱਲ ਸਰ।
ਸਰ ਜੀ, ਤੁਸੀਂ ਤਾਂ ਇੰਨੀ ਗੱਲ ਕਹਿਤੀ ਬਈ ਕੀ ਨਾਮ ਹੁੰਦੇ, ਤੁਸੀਂ ਪਰਲੇ ਪਾਸੇ ਬੈਠੋ, ਅਸੀਂ ਗੱਡੀ ਚਲਾਉਣੇ ਆ।
ਅਸੀਂ ਵੀਡੀਓ ਬਣਾ ਲਈ, ਉਹ ਨਹੀਂ ਕੋਈ ਚੱਕਰ।
ਉਹ ਤਾਂ ਕਹਿੰਦਾ ਮੈਂ ਪੀਤੀ ਨਹੀਂ।
ਆਇਓ ਤੁਸੀਂ। ਯਾਰ, ਉਹਦੇ ਕਹਿਣ ਨਾਲ ਕੀ ਹੁੰਦਾ, ਆਪਾਂ ਨੂੰ ਤਾਂ ਪਤਾ।
ਵਰੁਣ ਸਾਹਿਬ ਦਾ ਫੋਨ ਆ।
ਉੱਥੇ ਆਇਓ।
ਵਰੁਣ ਸਾਹਿਬ ਦਾ ਫੋਨ ਆ।
ਤੁਸੀਂ ਆਏ ਹੋ, ਗੱਲ ਕਰੋ।
ਉੱਥੇ ਆਇਓ, ਕੋਈ ਨਹੀਂ, ਇਹ ਅਸੀਂ ਚੱਲਣ ਥੋੜ੍ਹਾ ਲੱਗਾ ਆ ਵੇ ਆ ਆਪਣਾ ਬੰਦਾ, ਸਾਰੇ ਆਪਣੇ।
ਮੈਂ ਤਾਂ ਆਪਦੀ
ਦੇਖੋ ਪੰਜਾਬ ਪੁਲਿਸ ਕੀ ਕਰ ਰਹੀ ਹੈ, ਇਹ ਤੁਹਾਨੂੰ ਦਿਖ ਰਿਹਾ ਨਾ।
ਵਾਲੇ ਬੰਦੇ ਠੋਕੀ ਜਾਂਦੇ ਬੰਦਾ, ਸਾਡੀ ਸਕੂਟਰੀ ਸਾਰੀ।
ਇਹ ਕੀ ਆਮ ਜਨਤਾ ਦਾ ਭਲਾ ਕਰਨਗੇ? ਇਹ ਤਾਂ ਆਪ ਦਾਰੂ ਨਾਲ ਡੱਕ ਕੇ ਲੋਕਾਂ ਦੇ ਵਿੱਚ ਮਾਰ ਰਹੇ ਆ।
ਮੈਂ ਤਾਂ ਉਹਦੇ ਤੋਂ ਮਾਫੀ ਮੰਗਾਉਣਾ ਜਿਹੜਾ ਕਹਿੰਦਾ ਮੈਂ ਪੀਤੀ ਨਹੀਂ। ਅਸੀਂ ਤਾਂ ਇਹ ਵੀ ਪਤਾ ਕਰਾਵਾਂਗੇ ਉਹਨੇ
ਤੁਹਾਡਾ ਨਾਮ ਕੀ ਹੈ ਸਰ?
ਮੇਰਾ ਨਾਮ ਮੁਲਕ ਰਾਜ।
ਬਊਆ, ਬਊਆ, ਬਊਆ।
ਉਹਨਾਂ ਦਾ ਨਾਮ ਅਮਰਪਾਲ ਸਿੰਘ ਜੀ।
ਇਹ ਵੇਖ ਲੈਂਦੇ ਆ। ਅਮਰਪਾਲ।
ਹਾਂ, ਬਸ ਠੀਕ ਹੈ ਜੀ।
ਨਾਂ, ਇਹਦੀ ਗੱਡੀ ਦਾ ਨੰਬਰ ਨੋਟ ਕਰ ਬਾਈ।
ਬਾਈ ਕੋਈ ਨਹੀਂ।
ਗੱਡੀ ਦਾ ਨੰਬਰ।
ASI Amritpal, ਇਹ ਸਦਰ ਥਾਣਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਇਹ ਕਾਂਡ ਹੋਇਆ, ਠੀਕ ਆ। ਪਹਿਲਾਂ ਗੱਡੀ ਦੇ ਵਿੱਚ, ਪਹਿਲਾਂ ਇਹਨਾਂ ਨੇ ਸਕੂਟਰੀ ਦੇ ਵਿੱਚ ਮਾਰਿਆ, ਬਾਅਦ ਚ ਬੁਲਟ ਦੇ ਵਿੱਚ ਮਾਰਿਆ, ਠੀਕ ਆ। ਇਹ ਪਬਲਿਕ ਨੂੰ ਤੰਗ ਕਰਦੇ ਆ, ਪਰੇਸ਼ਾਨ ਕਰਦੇ ਆ।
ਆਪਾਂ ਉੱਥੇ
ਤੁਹਾਨੂੰ ਪਤਾ ਹੀ ਆ ਬੰਦਾ ਮੈਂ ਕੀ ਦਾ।
ਨਹੀਂ, ਕੋਈ ਨਹੀਂ, ਨਹੀਂ, ਕੋਈ ਨਹੀਂ, ਆਇਓ ਉੱਥੇ।
ਉਹ ਆ ਗਿਆ ਬਾਈ, ਆ ਗਿਆ ਬਾਈ।
ਪਤਾ ਸਾਰਾ ਕੋਈ, ਕੋਈ ਲੁਕਦਾ ਨਹੀਂ ਕਿਸੇ ਤੋਂ।
ਹਾਂਜੀ।
ਆਇਓ।
ਹਾਂ, ਪੀਤੀ ਨਹੀਂ।
ਹਾਏ, ਤੁਸੀਂ ਕਹਿੰਦੇ ਹੋ ਪੀਤੀ ਨਹੀਂ।
ਅਸੀਂ ਇਹ ਵੀ ਪਤਾ ਕਰਾਵਾਂਗੇ ਤੁਸੀਂ ਬ੍ਰਾਂਡ ਕਿਹੜਾ ਪੀਤਾ। ਤੁਸੀਂ ਕਹਿੰਦੇ ਪੀਤੀ ਨਹੀਂ।
ਉਹ ਨਾ।
ਤੁਸੀਂ ਕਹਿੰਦੇ ਹੋ ਪੀਤੀ ਨਹੀਂ।
ਭਰਾ। ਅਸੀਂ ਤੁਹਾਡੇ ਭਰਾ ਹੈ ਨਹੀਂ, ਅਸੀਂ ਆਪਦੇ ਭਰਾਵਾਂ ਤੋਂ ਕੀ ਕਰਾਉਣਾ? ਕੀ ਕਰਾਉਣਾ ਹੈ ਉਹਦੇ ਭਰਾਵਾਂ ਤੋਂ?
ਜਿਹੜਾ ਆਪਦੀ ਪ੍ਰੋਟੈਕਸ਼ਨ ਨਹੀਂ ਕਰ ਸਕਦਾ, ਸਾਡੀ
ਜਿਹੜਾ ਆਪ ਤੁਹਾਡੇ ਤੋਂ ਪੈਰਾਂ ਤੇ ਖੜਿਆ ਨਹੀਂ ਜਾਂਦਾ, ਤੁਸੀਂ ਸਾਡੀ ਕੀ ਸੰਭਾਲ ਕਰੋਗੇ ਬਾਈ? ਦੱਸੋ।
ਆ ਕਿਹਦਾ ਸੀ ਫੋਨ, ਕਿਹਦਾ?
ਭਾਜੀ, ਤੁਸੀਂ ਪੰਜਾਬ ਪੁਲਿਸ ਵਾਲੇ ਆ?
ਮੇਰਾ, ਮੇਰਾ।
ਕੀ ਤੁਸੀਂ ਪੰਜਾਬ ਪੁਲਿਸ ਵਾਲੇ ਆ? ਦੱਸੋ ਸਾਨੂੰ ਇਸ ਗੱਲ ਦਾ ਜਵਾਬ ਦਿਓ।
ਬਿਲਕੁਲ ਨਹੀਂ ਦਾਰੂ ਪੀਤੀ, ਬਿਲਕੁਲ ਨਹੀਂ ਦਾਰੂ ਪੀਤੀ।
ਹੈਂ?
ਬਿਲਕੁਲ ਨਹੀਂ ਪੀਤੀ।
ਦਾਰੂ ਪੀਤੀ ਨਹੀਂ ਆ, ਦਾਰੂ ਪੀਤੀ ਨਹੀਂ ਯਾਰ, ਪਤਾ ਲੱਗੀ ਜਾਂਦਾ ਦਾਰੂ ਪੀਤੀ ਬੰਦੇ ਦੀ, ਹੋਰ ਗੋਲੀਆਂ ਖਾਧੀਆਂ।
ਤੈਨੂੰ ਪਿਆਉਣੀ।
ਚੱਲ ਕੋਈ ਨਹੀਂ ਪੁੱਤ।
ਜਿੱਥੇ ਮਰਜ਼ੀ ਲੈ ਜਾ, ਦਾਰੂ ਨਹੀਂ ਪੀਤੀ ਬਿਲਕੁਲ।
ਮੈਂ ਕਹਿੰਦਾ ਦੋ ਪਲੰਘਾਂ ਦੇ ਰਸਤੇ 'ਚ ਪੰਜਾਂ ਬੰਦਿਆਂ 'ਚ ਗੱਡੀ ਮਾਰਿਆ ਆ।
ਉਹ ਮੇਰੀ ਗੱਲ ਤਾਂ
ਤੂੰ ਮੇਰੇ ਨਾਲ ਗੱਲ ਸੁਣੋ।
ਦਾਰੂ
ਤੂੰ ਮੇਰੇ ਨਾਲ ਚੱਲ।
ਹਾਂਜੀ।
ਮੇਰੇ ਨਾਲ ਚੱਲ, ਜਿੱਥੇ ਮਰਜ਼ੀ ਜਾਣਾ।
ਕਿੱਥੇ ਜਾਣਾ?
ਤੁਰ ਕੇ ਜਿੱਥੇ ਮਰਜ਼ੀ ਜਾਣਾ।
ਮੈਂ ਕਹਿੰਦਾ ਤੂੰ ਐ ਕਰ, ਤੂੰ ਬਿਨਾਂ ਡੋਲੇ ਮੈਨੂੰ ਸਿੱਟ ਤੱਕ ਗੇੜਾ ਕੱਢ ਕੇ ਵਿਖਾ। ਚੱਲ
ਚੱਲ ਆ ਜਾ, ਤੁਰ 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 ਤੁਰ, ਆ ਜਾ।
ਚੱਲ ਮੈਂ ਤੇਰੇ
ਬੰਦੇ ਦਾਰੂ ਪੀਤੀ ਕਿ ਨਹੀਂ ਪੀਤੀ? ਦੇਖੋ, ਪੀਤੀ ਹੈ ਕਿ ਨਹੀਂ ਪੀਤੀ ਬੰਦੇ ਦਾਰੂ?
ਤੁਰ ਕੇ ਵਿਖਾਓ।
ਨਹੀਂ, ਇਹੀ ਸਾਡੇ ਵਰਗਾ ਆਮ ਬੰਦਾ ਹੁੰਦਾ।
ਉਹ ਬੱਸ ਕਰੋ ਕਿ ਇੰਨੇ ਸ਼ੂਟ ਲੈਣੇ ਆ ਹੁਣ।
ਜਿੱਥੇ ਮਰਜ਼ੀ ਸ਼ੂਟ।